ਨਵਾਂ ਟੌਪਿਕ ਲੱਭਿਆ ਇੱਕ।
ਇੱਕ ਪੰਜੀ ਵੀ, ਇੱਕ ਪੰਜੀ ਵੀ ਨਹੀਂ ਆਈ।
ਭਿੰਦੇ ਕੋਲੇ ਚੱਲਦੇ ਆ।
ਠੀਕ ਹੈ। ਨਾ ਕੋਈ ਮਿਸਤਰੀ ਨੂੰ, ਨਾ ਕੋਈ ਕੁਛ ਨਹੀਂ, ਕੁਛ ਨਹੀਂ ਆਇਆ।
ਇਹ ਹੁਣ ਸਾਰੇ ਗੇੜੇ ਗੂੜੇ ਮਾਰ।
ਹੋਰ ਜੀ?
ਠੀਕ ਹੈ ਜੀ।
ਕੀ ਹਾਲ ਹੈ?
ਵਧੀਆ ਜੀ, ਵਧੀਆ, ਵਧੀਆ।
ਹੋਰ ਕੰਮ ਧੰਦਾ ਵਧੀਆ ਚੱਲੀ ਜਾਂਦਾ?
ਵਧੀਆ ਜੀ, ਵਧੀਆ।
ਹੋਰ ਇੱਟ ਉੱਟ ਕਿਵੇਂ ਆ?
ਇੱਟ ਇੱਕ ਨੰਬਰ ਆ ਬਈ, ਜਮਾਂ ਆਪਣੇ ਕੋਲ ਕੋਲੇ ਦੀ ਇੱਟ ਆ।
ਠੀਕ ਹੈ।
ਜਮਾਂ ਇੱਕ ਨੰਬਰ ਇੱਟ ਆ।
ਆਪਾਂ ਵੀ ਕੰਮ ਜਿਹਾ ਚਲਾਉਣਾ ਸੀ ਯਾਰ।
ਕੋਈ ਗੱਲ ਨਹੀਂ, ਕਰੋ ਹੁਕਮ।
ਪੇਮੈਂਟ ਫਿਰ ਕੈਸ਼ ਕੇ ਪੇ?
ਜਿਵੇਂ ਤੁਹਾਡੀ ਇੱਛਾ, ਕੈਸ਼ ਵੀ ਚੱਲੂਗਾ।
ਠੀਕ ਹੈ। ਠੀਕ ਹੈ। ਗੂਗਲ ਪੇ ਵੀ ਚੱਲ ਜਾਂਦਾ।
ਕਿਵੇਂ ਤੁਸੀਂ ਕਹੋਗੇ।
ਹਾਂ, ਖਾਤੇ 'ਚ ਕਰਾ ਦਾਂਗੇ।
ਹਾਂ, ਕਿਵੇਂ ਆਖੋਗੇ ਉਵੇਂ।
ਇੱਟ ਦਿਖਾ।
ਇੱਟ ਆ ਜਾਓ ਜੀ, ਦਿਖਾਉਣੇ ਆ ਤੁਹਾਨੂੰ।
ਇੱਟ ਵਧੀਆ ਹੋਵੇ।
ਆਹ ਇੱਕ ਨੰਬਰ ਇੱਟ ਆ ਜਮਾਂ ਸਾਰੀ।
ਅੱਛਾ, ਇਹ ਕੀ ਰੇਟ ਪਊਗੀ?
ਇਹ ਰੇਟ ਆਪਾਂ ਨੂੰ 5700 ਨੂੰ ਪਹੁੰਚ ਆ ਜੀ।
ਮਾੜਾ ਮੋਟਾ ਲੈਸ?
ਲੈਸ ਤਾਂ ਇਦੂੰ ਉੱਤੇ ਤਾਂ ਕੋਈ ਲੈਸ ਨਹੀਂ। ਜਮਾਂ ਕੋਲੇ ਦੀ ਇੱਟ ਆ, ਇੱਕ ਨੰਬਰ।
ਉਹ ਟਾਇਲ ਹੈ, ਹੈਂ?
ਹਾਂ, ਟਾਇਲ ਵੀ ਇੱਕ ਨੰਬਰ।
ਟਾਇਲ ਵੀ ਚਾਹੀਦੀ ਆਪਾਂ ਨੂੰ।
ਟਾਇਲ ਵੀ ਦੇ ਦਾਂਗੇ।
ਟਾਇਲ ਇਹ ਇੱਕ ਨੰਬਰ ਹੈ ਜਮਾਂ?
ਜਮਾਂ ਇੱਕ ਨੰਬਰ।
ਇਹ ਕੀ ਰੇਟ ਪਊਗੀ?
ਇਹ ਰੇਟ ਤੈਨੂੰ ਲਾ ਦਾਂਗੇ ਯਾਰ, 6500 ਨੂੰ ਲਾ ਦਾਂਗੇ ਤੈਨੂੰ।
ਅੱਛਾ, ਇਹਦੀ ਵੀ ਪਹੁੰਚ ਕਰ ਦਿਓ, ਹੈਂ?
ਪਹੁੰਚ।
ਤੇ 2 ਨੰਬਰ ਦਿਖਾ ਦੇ, 2 ਨੰਬਰ।
2 ਨੰਬਰ ਵੀ ਪਈ ਆਪਣੇ ਕੋਲੇ, ਸਾਰਾ ਮਾਲ ਪਿਆ ਆਪਣੇ ਕੋਲੇ।
ਡੇਢ, ਡੇਢ ਕੀ ਰੇਟ ਪੈਂਦੀ ਆ?
ਸਾਰਾ ਮਾਲ ਪਿਆ।
ਅੱਛਾ, ਆਹ ਡੇਢ ਹੈ, ਹੈਂ?
ਇਹ ਡੇਢ ਪਈ ਆ।
ਠੀਕ ਆ। ਆਹ ਵੀ ਡੇਢ ਹੈ?
ਇਹ ਵੀ ਡੇਢ ਆ।
ਠੀਕ ਆ। ਤੇ ਫਿਰ ਉੱਥੇ ਪਹੁੰਚ?
ਪਹੁੰਚ ਕਰ ਦਾਂਗੇ, ਡੇਢ 5000 ਨੂੰ ਕਰ ਦਾਂਗੇ।
ਅੱਛਾ। ਤੇ ਜਿੱਦੇ ਮੰਨ ਲਾ ਫੋਨ ਮਾਰਿਆ ਕਰਾਂਗੇ, ਇਕੱਠੀ ਚਾਹੀਦੀ ਆ।
ਮਾ ਜਦੋਂ ਘੰਟੀ ਮਾਰੇਗਾ।
ਮਾਲ ਇਕੱਠਾ ਚਾਹੀਦਾ।
ਹਾਜ਼ਰ ਆ ਤੈਨੂੰ।
ਤੂੰ ਸਾਡਾ ਦੇਖਿਆ ਹੋਊ, ਸਾਡੇ ਪਿੰਡ ਪਰਲੇ ਪਾਸੇ ਝਲਾਰ ਆ।
ਹਾਂ, ਹਾਂ, ਦੇਖਿਆ।
ਝਲਾਰ ਦੇ ਨਾਲ ਬੇਰੀ।
ਹਾਂ, ਹਾਂ, ਹਾਂ।
ਬਸ ਉਹ ਬੇਰੀ ਕੋਲੇ ਪਹੁੰਚਾਉਣੀਆਂ ਨੇ।
ਮਾ ਜਦੋਂ ਤੂੰ ਫੋਨ ਮਾਰ ਦੇਂਗਾ, ਇੱਟ ਹਾਜ਼ਰ ਆ ਬਾਈ।
ਦੇਖੋ ਜੀ, ਪੰਜ ਇੱਟਾਂ ਤੇ ਤਿੰਨ ਟਾਈਲਾਂ।
ਠੀਕ ਆ।
ਪਹੁੰਚ ਕਰ ਦਿਓ, ਆਪਾਂ ਬਣਾਉਣੀ ਆ ਬਾਬੇ ਦੀ ਜਗ੍ਹਾ, ਨਹੀਂ ਆਪਾਂ ਐਡਾ ਪੰਗਾ ਲੈਂਦੇ ਨਹੀਂ ਸੀ। ਬਾਈ ਬਣ ਕੇ, ਠੀਕ ਹੈ ਨਾ?
ਠੀਕ ਹੈ, ਠੀਕ।
ਧੰਨਵਾਦ ਬਾਈ ਤੇਰਾ। ਲੈ ਮੈਨੂੰ ਫੋਨ ਕਰ ਦੀਂ, ਗਾਹਕ ਤਾਂ ਦੇਖ ਗਾਹਕ ਹੀ ਹੁੰਦਾ ਗਾ।
ਠੀਕ ਆ ਬਾਈ, ਠੀਕ ਆ, ਕੋਈ ਨਾ, ਕੋਈ ਨਾ।
ਹਾਂ।
ਫੋਨ ਕਰ।
ਐ ਨਾ ਕਰੀਂ, ਹੈਂ?
ਫੋਨ ਕਰ।
ਝਲਾਰ ਕੋਲੇ।
ਕੋਈ ਨਾ, ਕੋਈ ਨਾ, ਕੋਈ ਨਾ।
ਬੇਰੀ ਦੇ ਜਮਾਂ ਆਪੋਜ਼ਿਟ।
ਕੋਈ ਨਾ, ਕੋਈ ਨਾ, ਕੋਈ ਨਾ। ਸਾਰੇ ਭੱਠੇ 'ਚ ਪਤੰਦਰ ਨੇ ਗੇੜੇ ਦਵਾ ਤੇ, ਲੱਤਾਂ ਦੁਖਣ ਲਾਤੀਆਂ, ਕਿਤੇ ਕੈਸ਼ ਪੁੱਛਦਾ, ਕਿਤੇ ਪੇਮੈਂਟ ਕਿਵੇਂ ਕਰਾਂਗੇ ਜੀ। ਇੱਟਾਂ ਚਾਹੀਦੀਆਂ ਪੰਜ। ਧੰਨ ਆ ਮਾਲਕਾ, ਕਿਹੋ ਜਿਹੀ ਦੁਨੀਆ ਪਈ ਆ।